ਤਾਂ ਇਹ ਵਿਅਕਤੀ ਜਿਹੜਾ ਹੈ, ਇਹ ਭੋਲੇ ਭਾਲੇ ਵਿਅਕਤੀਆਂ ਦੇ ਨਾਲ ਠੱਗੀ ਕਰਦਾ ਸੀ। ਠੱਗੀ ਦਾ ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ATM cards, ਜਦੋਂ ਭੋਲੇ ਭਾਲੇ ਲੋਕ ਆਪਣਾ ਕਾਰਡ ਤੋਂ ਪੈਸੇ ਵਿਡਰਾਅ ਕਰਨ ਆਉਂਦੇ ਸੀਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਾਰਡ ਦੇ ਸਵੈਪ ਕਰ ਲੈਂਦਾ ਸੀਗਾ। ਉਹਨਾਂ ਨੂੰ ਜਦੋਂ ਕਿਸੇ ਨੂੰ ਨਹੀਂ ਚਲਾਉਣਾ ਆਉਂਦਾ ਤੇ ਉਹਨਾਂ ਨੂੰ ਦੱਸ ਕੇ ਕਿ ਮੈਂ ਤੁਹਾਡੀ ਮਦਦ ਕਰਦਾ ਵਾਂ ਤੇ ਉਹਦਾ ਕਲੋਨ ਬਣਾ ਕੇ ਉਹਨਾਂ ਨਾਲ 420 ਠੱਗੀ ਮਾਰਦਾ ਸੀਗਾ ਤੇ ਉਹਨਾਂ ਦੇ ਪੈਸੇ ਕਢਵਾ ਲੈਂਦਾ ਸੀਗਾ। ਕੱਲ ਸਾਡੇ ਥਾਣਾ ਨੰਬਰ 8 ਦੇ ਵਿੱਚ ਸਾਨੂੰ ਇੱਕ ਵੱਡੀ ਰਿਕਵਰੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਇੱਕ ਪ੍ਰੋਕਲੇਮਡ ਜਿਹੜਾ ਹੈਬਿਚੁਅਲ ਅਫੈਂਡਰ ਸੀਗਾ, ਜਿਹਦੇ ਖਿਲਾਫ ਚਾਰ ਮੁਕੱਦਮੇ ਆਲਰੇਡੀ ਦਰਜ ਸੀਗੇ, ਉਹਨੂੰ ਅਸੀਂ ਅਰੈਸਟ ਕੀਤਾ ਹੈ। ਇਹ ਵਿਅਕਤੀ ਜਿਹੜਾ ਹੈ, ਇਹ ਭੋਲੇ ਭਾਲੇ ਵਿਅਕਤੀਆਂ ਦੇ ਨਾਲ ਠੱਗੀ ਕਰਦਾ ਸੀ। ਠੱਗੀ ਦਾ ਇਹਦਾ ਮੋਡਸ ਆਪਰੈਂਡੀ ਇਹ ਸੀਗਾ ਕਿ ਇਹ ATM cards, ਜਦੋਂ ਭੋਲੇ ਭਾਲੇ ਲੋਕ ਆਪਣਾ ਕਾਰਡ ਤੋਂ ਪੈਸੇ ਵਿਡਰਾਅ ਕਰਨ ਆਉਂਦੇ ਸੀਗੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਾਰਡ ਦੇ ਸਵੈਪ ਕਰ ਲੈਂਦਾ ਸੀਗਾ। ਉਹਨਾਂ ਨੂੰ ਜਦੋਂ ਕਿਸੇ ਨੂੰ ਨਹੀਂ ਚਲਾਉਣਾ ਆਉਂਦਾ ਤੇ ਉਹਨਾਂ ਨੂੰ ਦੱਸ ਕੇ ਕਿ ਮੈਂ ਤੁਹਾਡੀ ਮਦਦ ਕਰਦਾ ਵਾਂ ਤੇ ਉਹਦਾ ਕਲੋਨ ਬਣਾ ਕੇ ਉਹਨਾਂ ਨਾਲ 420 ਠੱਗੀ ਮਾਰਦਾ ਸੀਗਾ ਤੇ ਉਹਨਾਂ ਦੇ ਪੈਸੇ ਕਢਵਾ ਲੈਂਦਾ ਸੀਗਾ। ਇਸੇ ਤਹਿਤ ਕੱਲ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਦੀਪਕ ਕੁਮਾਰ ਉਰਫ ਸੋਨੂ, ਜੋ ਕਿ ਗੁਰੂ ਰਵਿਦਾਸ ਮੰਦਿਰ ਲੰਮਾ ਪਿੰਡ ਜਲੰਧਰ ਦਾ ਰਹਿਣ ਵਾਲਾ ਹੈ, ਤੇ ਉੱਥੋਂ ਉਸ ਵਿਅਕਤੀ ਨੇ, ਇੱਥੋਂ ਦੇ ਸਾਡੇ ਵਸਨੀਕ ਨੇ ਜਲੰਧਰ ਦੇ, ਜਿਨ੍ਹਾਂ ਨਾਲ ਇਹਨੇ ATM ਦੇ ਰਾਹੀਂ ਉਹਨਾਂ ਦਾ ਐਕਸਚੇਂਜ ਕਰਕੇ ਉਹਨਾਂ ਨਾਲ 80,000 ਰੁਪਏ ਦੀ ਠੱਗੀ ਮਾਰੀ ਸੀ।